ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤਿਆਰੀ ਕਰ ਰਹੇ ਹਾਂ ਸਰਦੀਆਂ 'ਚ ਲਗਾਈਆਂ ਜਾਣ ਵਾਲੀਆਂ ਚੀਜ਼ਾਂ, ਜਿਵੇਂ ਕਿ ਲਸਣ, ਪਾਲਕ, ਮੇਥੇ, ਸਾਗ ਵਾਲੀ ਸਰ੍ਹੋਂ ਅਤੇ ਵੱਟਾਂ 'ਤੇ ਧਨੀਆ। ਅੱਗੇ ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਕੀ ਲਾਇਆ। ਆਹ ਆਪਣਾ ਸ਼ਿਕਾਰੀ ਵੀ ਨਾਲ ਹੀ ਭੱਜਿਆ ਫਿਰਦਾ ਵਿੱਚ ਹੀ ਨਾਲ ਹੀ। ਆ ਇੰਨਾ ਕੁ ਥਾਂ ਥੋੜ੍ਹਾ ਜਿਹਾ ਹੋਰ ਤਰਫਾਲੀ ਫੇਰ ਕੇ ਤਿਆਰ ਕਰਨ ਲੱਗਿਆ ਮਾੜਾ ਜਿਹਾ ਭਿੰਡੀਆਂ ਦੇ ਵਿੱਚ। ਆਹ ਤਰਫਾਲੀ ਆਪਣੀ, ਤਾਂ ਇੰਨਾ ਕੁ ਥਾਂ ਥੋੜ੍ਹਾ ਤਰਫਾਲੀ ਫੇਰ ਕੇ ਹੋਰ ਥੋੜ੍ਹਾ ਸਵਾਰਿਆ, ਤਰਫਾਲੀ ਨਾਲ ਵਾਹਿਆ ਥੋੜ੍ਹਾ ਜਿਹਾ, ਵਾਹਿਆ ਲਾ ਲਓ, ਗੁੱਡਿਆ ਲਾ ਲਓ, ਤਰਫਾਲੀ ਫੇਰਤੀ ਜਾਣੀ। ਤਰਫਾਲੀ ਫੇਰਦਿਆਂ ਥੋੜ੍ਹਾ ਸਾਹ ਚੜ੍ਹ ਜਾਂਦਾ। ਹੁਣ ਥੋੜ੍ਹਾ ਜਿਹਾ ਆਹ ਇਹ ਕਿਆਰੀ ਜਿਹੀ ਦੇ ਵਿੱਚ ਫੇਰਦੇ ਹਾਂ ਥੋੜ੍ਹੀ ਤਰਫਾਲੀ। ਆ ਕਿਆਰੀ ਫੇਰ ਕੇ ਇਹਨੂੰ ਸਾਫ਼ ਕਰਦੇ ਹਾਂ ਜਗ੍ਹਾ ਨੂੰ। ਇਹ ਜਗ੍ਹਾ ਸਾਫ਼ ਹੋ ਗਈ, ਚੱਲ ਫਿਰ ਇੰਨਾ ਕੁ ਥਾਂ ਤਿਆਰ ਕਰ ਲਾਂਗੇ। ਇਹ ਲੱਗ ਜਾਣਗੇ, ਕੁਝ ਰਲਾ ਦਿਆਂਗੇ ਮੇਥੇ ਵਗੈਰਾ ਹੋਰ। ਅਤੇ ਆਹ ਇੱਧਰ ਆਹ ਕਿਆਰੀ ਇੱਕ ਲਸਣ ਦੀ ਲਾਈ ਹੈ, ਇੱਕ ਕਿਆਰੀ ਆ ਕਿਆਰੀ ਲਸਣ ਦੀ ਲਾਈ ਹੈ। ਤੇ ਅੱਗੇ ਤੁਹਾਨੂੰ ਮੈਂ ਇੱਕ ਇੱਥੋਂ ਥੋੜ੍ਹਾ ਜਿਹਾ ਜ਼ੂਮ ਕਰਕੇ ਥੋੜ੍ਹਾ ਦਿਖਾ ਦੇਵਾਂ ਤਾਂ ਆਹ ਜਿਹੜੀ ਪਹਿਲਾਂ ਕਿਆਰੀ ਮਟਰਾਂ ਦੀ ਦਿਖਾਈ ਸੀਗੀ, ਆਹ ਮਟਰਾਂ ਦੀ ਕਿਆਰੀ। ਹੂੰ ਇਹ ਐਡੇ ਐਡੇ ਕੁ ਬੂਟੇ, ਥੋੜ੍ਹੇ ਜਿਹੇ ਐਡੇ ਐਡੇ ਕੁ ਬੂਟੇ ਹੋਏ ਨੇ, ਐਡੇ ਐਡੇ ਕੁ ਬੂਟੇ ਥੋੜ੍ਹੇ ਇਹ ਮਟਰਾਂ ਦੇ ਹੋਏ ਨੇ। ਚਲੋ ਕੁਛ ਜਿੰਨੇ ਜਿੰਨੇ ਵੀ ਹੋ ਗਏ, ਚਲੋ ਇੰਨੇ ਬਹੁਤ ਕੁਛ ਆ ਮਹਾਰਾਜ ਦਾ, ਜੋ ਮਹਾਰਾਜ ਦਊਗਾ ਉਹਨੂੰ ਸਬਰ ਸ਼ੁਕਰ ਕਰਕੇ ਛਕ ਲਾਂਗੇ, ਮਹਾਰਾਜ ਦਾ ਸ਼ੁਕਰਾਨਾ ਕਰਕੇ। ਜੀ ਜੀ ਇਹ ਬੂਟੇ ਆਹ ਕਿਆਰੀ ਉਹੀ ਦੂਸਰੀ ਨਾਲ ਦੀ ਕਿਆਰੀ ਜਿਹੜੀ ਬੀਜੀ, ਪਾਣੀ ਦੀ ਦਾਬ ਥੱਲੇ ਆ ਗਈਆਂ ਸਾਰੀਆਂ ਕਿਆਰੀਆਂ ਬਰਸਾਤ ਪੈਣ ਕਰਕੇ।
ਕੁਛ ਨਾ ਕੁਛ ਬੀਜਣ ਵਾਲੇ ਬੀਜ ਦਾਂਗੇ। ਜਿਹੜਾ ਇੱਥੇ ਹੁਣ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਮੇਥੇ ਵਗੈਰਾ ਅਤੇ ਕੁਝ ਹੋਰ ਚੀਜ਼ਾਂ ਜਿਹੜੀਆਂ ਕੁਝ ਲੱਗਣ ਵਾਲੀਆਂ, ਉਹ ਲਾ ਦਿਆਂਗੇ। ਪਾਣੀ ਲਾ ਦਿੱਤਾ ਜੀ ਇੱਥੇ। ਦਰੱਖਤਾਂ 'ਤੇ ਬੋਲਦੇ ਪੰਛੀ, ਪੰਛੀ ਦੀ ਆਵਾਜ਼ ਬਹੁਤ ਹੀ ਪਿਆਰੀ ਲੱਗਦੀ ਹੈ ਜਦੋਂ ਬੋਲਦੇ ਨੇ। ਇੱਥੇ ਲਾਇਆ ਜੀ ਗਾਜਰ, ਮਟਰ, ਚੁਕੰਦਰ। ਅਤੇ ਅੱਗੇ ਇਸ ਸਾਈਡ ਆਹ ਦੋ ਕਿਆਰੀਆਂ ਲਸਣ ਦੀਆਂ, ਇੱਕ ਸਾਗ ਵਾਲੀ ਸਰ੍ਹੋਂ ਅਤੇ ਪਰੇ ਮੇਥੇ ਅਤੇ ਪਾਲਕ, ਇਹ ਚੀਜ਼ਾਂ ਲਾਈਆਂ ਨੇ ਜੀ।
ਇਹਨਾਂ ਦੀਆਂ ਵੱਟਾਂ ਉੱਤੇ ਮੂਲੀਆਂ ਅਤੇ ਧਨੀਆ, ਇਹ ਚੀਜ਼ਾਂ ਲਾਈਆਂ ਇਹਨਾਂ ਦੀਆਂ ਵੱਟਾਂ 'ਤੇ। ਵੀਡੀਓ ਦੇਖਣ ਲਈ ਸਾਰੇ ਹੀ ਭੈਣ ਭਰਾਵਾਂ ਦਾ ਧੰਨਵਾਦ। ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ। ਜੇ ਇਹ ਸਾਡੀ ਛੋਟੀ ਜਿਹੀ ਵਾੜੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਹੀ ਦਿਲੋਂ ਧੰਨਵਾਦ ਜੀ। ਸਤਿ ਸ੍ਰੀ ਅਕਾਲ।